ਖੜੇ ਹਾਂ ਜੀ ਅਸੀਂ ਹਰੀਕੇ ਪੱਤਣ। ਅੱਜ ਮਿਤੀ ਉੱਨੀ ਨੌ ਵੀਹ ਸੌ ਪੱਚੀ ਤੇ ਟਾਈਮ ਕਰੀਬ ਦੋ ਵੱਜ ਗਏ ਨੇ ਤੇ ਆਹ ਦੇਖੋ, ਸਾਰੇ ਪਾਸੇ ਪਾਣੀ ਹੀ ਪਾਣੀ ਆ। ਕਿਹੜੇ ਲੋਕ ਕਹਿ ਰਹੇ ਸੀਗੇ ਵੀ ਪਾਣੀ ਉਤਰ ਗਿਆ, ਪਰ ਪਾਣੀ ਅੱਜ ਵੀ ਉਫਾਨ ਤੇ ਆ, ਉਤਰਿਆ ਜ਼ਰੂਰ ਆ, ਪਰ ਜਿਹੜੇ ਕਈ ਪਿੰਡ ਹਲੇ ਵੀ ਉੱਜੜ ਰਹੇ ਨੇ, ਪਿੰਡਾਂ 'ਚ ਢਾਹ ਲੱਗ ਰਹੀ ਆ, ਜ਼ਮੀਨਾਂ ਖੁਰ ਰਹੀਆਂ। ਜਿਵੇਂ ਆਹ ਦੇਖੋ, ਜ਼ਮੀਨ ਇੱਧਰੋਂ ਖੁਰੀ ਆ, ਬੰਨ ਆ ਗਿਆ ਤੁਸੀਂ ਬੰਨ, ਤੇ ਆ ਜਿਹੜਾ ਪੂਰਾ ਪਾਣੀ ਉਫਾਨ ਤੇ ਆ। ਸਾਹਮਣੇ ਤੁਸੀਂ ਹਰੀਕੇ ਪੱਤਣ ਵਾਲੇ ਪੁਲ ਦੇਖ ਸਕਦੇ ਹੋ। ਆਹ ਹਰੀਕੇ ਪੱਤਣ ਵਾਲਾ ਪੁਲ ਆ ਜੀ, ਤੇ ਹਰੀਕੇ ਪੱਤਣ ਅੱਜ ਵੀ ਪਾਣੀ ਜਿਹੜਾ ਪੂਰਾ ਵਗ ਰਿਹਾ। ਇਸ ਵਕਤ ਜਿਹੜੇ ਕਿ ਹਾਲਾਤ ਆ ਕਈ ਪਿੰਡਾਂ ਦੇ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਪਿੰਡਾਂ ਦੇ ਜਿਹੜੇ ਝੋਨੇ ਦੀ ਫਸਲ ਪੱਕੀ ਆ ਤੇ ਜ਼ਮੀਨਾਂ ਨੂੰ ਢਾਹ ਲੱਗ ਰਹੀ ਆ, ਢਾਹ ਲੱਗ ਕੇ ਤੇ ਜ਼ਮੀਨਾਂ ਖੁਰ ਰਹੀਆਂ ਨੇ। ਇਹ ਆ ਜੀ ਹਰੀਕੇ ਪੱਤਣ।